ਦੇਖੋ ਜਿਹੜੇ ਲੋਕ ਇਹ ਇਸ ਮੰਦਿਰ ਨਾਲ ਜੁੜੇ ਨੇ ਸਮਾਜ ਨਾਲ ਜੁੜੇ ਨੇ ਧਰਮ ਨਾਲ ਜੁੜੇ ਨੇ ਅੱਜ ਫੇਰ ਉਹਨਾਂ ਨੂੰ ਉਹ ਬਹੁਤ ਉਹਨਾਂ ਨੇ ਮੰਦਿਰ ਠੇਸ ਪਹੁੰਚੀ ਹੋਈ ਜਦੋਂ ਇਹ ਘਟਨਾ ਕਰਬ ਹੋਇਆ ਕੁਝ ਬੰਦੇ ਨੇ ਪਹਿਲਾਂ ਤੇ ਪੁਜਾਰੀ ਤੇ ਅਟੈਕ ਕੀਤਾ ਫਿਰ ਉਸ ਤੋਂ ਬਾਅਦ ਮਾਤਾ ਦੀ ਜਿਹੜੀ ਚਨਪਤ ਪਾ ਉਹਨੂੰ ਫੜਿਆ ਦੇਖੋ ਮਾਫੀ ਕਿਸ ਗੱਲ ਦੀ ਦਿੱਤੀ ਜਾ ਰਹੀ ਹੈ ਮਾਫੀ ਪੁਜਾਰੀ ਨਾਲ ਨਹੀਂ ਦਿੱਤੀ ਜਾ ਰਹੀ ਹੈ ਕਿ ਮਾਤਾ ਦੇ ਜਿਹੜੇ ਚਨਪਤ ਕਰੀ ਜਾਂਦੇ ਨੇ ਦੇਖੋ ਸੱਭਾ ਚ ਇਹ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ ਮੰਦਿਰ ਨਾਲ ਸਾਡੀ ਕੋਈ ਲੈਣਾ ਦੇਣਾ ਨਹੀਂ ਕਮੇਟੀ ਜੇ ਪੈਸੇ ਸਾਂਭ ਸਕਦੀ ਆ ਤੇ ਮਰਿਆਦਾ ਵੀ ਇਹਨਾਂ ਨੂੰ ਸਾਹਮਣੀ ਪੈਗੀ ਇਹ ਇਹਨਾਂ ਦਾ ਕੰਮ ਆ ਸਾਡਾ ਕੰਮ ਨਹੀਂ ਆ ਜੇ ਮਰਿਆਦਾ ਨਹੀਂ ਸਾਂਭ ਸਕਦੇ ਤੇ ਸਾਰੇ ਕਮੇਟੀ ਮੈਂਬਰ ਸੀਫਾ ਦੇ ਦਿਓ ਨਵੀਂ ਕਮੇਟੀ ਬਣਾਓ ਮੈਂ ਤੇ ਅੱਗੇ ਵੀ ਦੱਸਿਆ ਵਾ ਕਿ ਕੱਲ ਦੀ ਇਹ ਘਟਨਾ ਹੋਈ ਆ ਮੰਦਰ ਸੁਸਾਇਟੀ ਨੇ ਅੱਜ ਤੱਕ ਵੀ ਕੋਈ ਵੀ ਡਿਸੀਜਨ ਨਹੀਂ ਲਿਆ ਇਹਨਾਂ ਨੂੰ ਚਾਹੀਦਾ ਸੀ ਕਿ ਜੇ ਮੰਦਰ ਦੇ ਵਿੱਚ ਕੋਈ ਬੇਅਦਬੀ ਹੋਈ ਆ ਤੇ ਬੇਅਦਬੀ ਦਾ ਕੋਈ ਨਾ ਕੋਈ ਡਿਸੀਜਨ ਲੈਂਦੇ ਪ੍ਰੈਸ ਕਾਨਫਰੰਸ ਦੇ ਜ਼ਰੀਏ ਉਹਨੂੰ ਸਰਜਾਨੀ ਕਰਦੇ ਜੇ ਉਹਨੇ ਮਾਫੀ ਮੰਗੀ ਆ ਤੇ ਇਹ ਬੜੀ ਮੰਦ ਭਾਗੀ ਘਟਨਾ ਆ ਇਹ ਘਟਨਾ ਬਾਰ-ਬਾਰ ਅਸੀਂ ਬਰਦਾਸ਼ਤ ਹਿੰਦੂ ਤਤਵ ਜਿਹੜਾ ਇਹ ਬਾਰ-ਬਾਰ ਇਸ ਘਟਨਾ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਹਿੰਦੂ ਤਤਵ ਜੇ ਲੋਕ ਸਾਡੇ ਸਮਾਜ ਦੇ ਚੰਗੇ ਕੰਮ ਕਰਨ ਵਾਲੇ ਇਹ ਦੇਖਣਗੇ ਤੇ ਮੇਰੀ ਉਹਨਾਂ ਅਗੇ ਦਰਖਾਸਤ ਆ ਕਿ ਇਹਨਾਂ ਦੇ ਬਰਖਲਾਫ ਧਰਨੇ ਲਾਏ ਜਾਣ ਤੇ ਇਹਨਾਂ ਦੇ ਬਰਖਲਾਫ ਕਾਰਵਾਈ ਕੀਤੀ ਜਾਵੇ ਜਿਆਦਾ ਵੀ ਮੰਨਦਾ ਜੇ ਸੰਗਤ ਵਿੱਚ ਬਹੁਤ ਲੋਸ਼ ਇਹ ਜਿਹੜੀ ਗੱਲ ਆ ਨਾ ਸੰਗਤ ਨੂੰ ਬੜੀ ਪਿੰਚ ਕੀਤੀ ਆ ਬੜੀ ਮਾੜੀ ਘਟਨਾ ਬੜੀ ਮੰਦ ਭਾਗੀ ਘਟਨਾ ਆ ਔਰ ਇਹਦੇ ਵਾਸਤੇ ਮੰਦਰ ਕਮੇਟੀ ਨੂੰ ਐਕਸ਼ਨ ਲੈਣਾ ਚਾਹੀਦਾ ਹੈ ਜੇ ਉਹਨਾਂ ਨੇ ਮਾਫੀ ਮੰਗਵਾਈ ਆ ਤੇ ਉਹਨੂੰ ਸਰਵਜਨਿਕ ਕਰਨਾ ਚਾਹੀਦਾ ਹੈ ਜਿੱਤਾਂ ਇਹ ਵੀਡੀਓ ਅੰਮ੍ਰਿਤਸਰ ਵਾਇਰਲ ਹੋਈ ਆ ਉਹਦੀ ਮਾਫੀ ਦੀ ਵੀ ਵਾਇਰਲ ਹੋ ਜਾਏ ਕਿਸ ਤਰ੍ਹਾਂ ਵੇਹੜੀ ਬੇਦਲੀ ਜਿਹੜਾ ਜਿਹੜਾ ਘਟਨਾ ਕਰਾਂ ਵਾਪਰਿਆ ਦੇਖੋ ਜੀ ਮੈਂ ਇਹਦੇ ਅੱਗੇ ਵੀ ਦੱਸਿਆ ਵਾ ਕਿ ਕੱਲ ਦੀ ਇਹ ਘਟਨਾ ਹੋਈ ਆ ਮੰਦਰ ਸੁਸਾਇਟੀ ਨੇ ਅੱਜ ਤੱਕ ਵੀ ਕੋਈ ਵੀ ਡਿਸੀਜਨ ਨਹੀਂ ਲਿਆ ਇਹਨਾਂ ਨੂੰ ਚਾਹੀਦਾ ਸੀ ਕਿ ਜੇ ਮੰਦਰ ਦੇ ਵਿੱਚ ਕੋਈ ਬੇਅਦਬੀ ਹੋਈ ਆ ਤੇ ਬੇਅਦਬੀ ਦਾ ਕੋਈ ਨਾ ਕੋਈ ਡਿਸੀਜਨ ਲੈਂਦੇ ਪ੍ਰੈਸ ਕਾਨਫਰੰਸ ਦੇ ਜ਼ਰੀਏ ਉਹਨੂੰ ਸਰਜਾਨੀ ਕਰਦੇ ਜੇ ਉਹਨੇ ਮਾਫੀ ਮੰਗੀ ਆ ਤੇ ਇਹ ਬੜੀ ਮੰਦ ਭਾਗੀ ਘਟਨਾ ਆ ਇਹ ਘਟਨਾ ਬਾਰ-ਬਾਰ ਅਸੀਂ برداشت Hindu ਤਤਵ ਜਿਹੜਾ ਇਹ ਬਾਰ-ਬਾਰ ਇਸ ਘਟਨਾ ਨੂੰ برداشت ਨਹੀਂ ਕੀਤਾ ਜਾਏਗਾ ਦੇਖਿਆ ਤੇ ਕੱਲ ਦੀ ਗੱਲ ਕਹਿ ਰਹੇ ਜਾਦੇ ਸੀ ਸਿਸਰੀ ਵੀਡੀਓ ਵਰਨ ਤੋਂ ਬਾਅਦ ਜਿਹੜਾ Hindu ਸਮਾਜ ਦਾ ਗੁੱਸੇ ਨੇ ਦੇਖੋ ਜੀ ਹੌਲੀ-ਹੌਲੀ ਜਿੰਨਾ ਜੜੇ-ਜੜੇ ਲੋਕ ਹੌਲੀ-ਹੌਲੀ ਦੇਖੋ ਕੱਲ ਰਖੜੀ ਦਾ ਤਿਹਾੜਿਆ ਸਾਰੇ ਲੋਕ ਆਪਣੇ ਕੰਮਕਾਰਾਂ ਜੀ ਬਿਜ਼ੀ ਆ ਕੰਮ ਕਰਦੇ ਅੱਜਕੱਲ੍ਹ ਦੇ ਨਹੀਂ ਗਏ ਜਿਹੜਾ ਜਿਹੜਾ ਉਸ ਵੀਡੀਓ ਨੂੰ ਦੇਖ ਰਿਹਾ ਵਾ ਜਿਸ ਤਰ੍ਹਾਂ ਮੈਂ ਵੇਖੀ ਮੈਂ ਵੀ ਬਿਜ਼ੀ ਸੀ ਆਪਣੇ ਕੰਮ ਦੇ ਵਿੱਚ ਤੇ ਮੈਂ ਪ੍ਰੈਸ ਕਾਨਫਰੰਸ ਤੁਹਾਡੇ ਜ਼ਰੀਏ ਸਾਧ ਲਈ ਆ ਹੋਰ ਵੀ ਲੋਕ ਹੋਰ ਵੀ ਹਿੰਦੂ ਤਤਵ ਜੇ ਲੋਕ ਸਾਡੇ ਸਮਾਜ ਦੇ ਚੰਗੇ ਕੰਮ ਕਰਨ ਵਾਲੇ ਇਹ ਦੇਖਣਗੇ ਤੇ ਮੇਰੀ ਉਹਨਾਂ ਅਗੇ ਦਰਖਾਸਤ ਆ ਕਿ ਇਹਨਾਂ ਦੇ ਬਰਖਲਾਫ ਧਰਨੇ ਲਾਏ ਜਾਣ ਤੇ ਇਹਨਾਂ ਦੇ ਬਰਖਲਾਫ ਕਾਰਵਾਈ ਕੀਤੀ ਜਾਵੇ ਜੀ ਉਹਨੇ ਮਾਫੀ ਮੰਗ ਲਈ ਹੈ ਜਾਂ ਇਹਨਾਂ ਨੇ ਮਾਫੀ ਦੇ ਦਿੱਤੀ ਤਾਂ ਉਹਨੂੰ ਸਰਜ ਨਹੀਂ ਕਰਨ ਉਹਨੂੰ ਖੁੱਲੇ ਚ ਲੈਣ ਪ੍ਰੈਸ ਕਾਨਫਰੈਂਸ ਕਰਨ ਇਹ ਤੇ ਇਹਨਾਂ ਨੂੰ ਪਤਾ ਹੋਊਗਾ ਨਾ ਕਿ ਇਹਨਾਂ ਨੇ ਮਾਫੀ ਦਿੱਤੀ ਜਾਂ ਨਹੀਂ ਦਿੱਤੀ ਸੰਗਤ ਦੇ ਵਿੱਚ ਪੂਰਾ ਰੋਸ ਆ ਪਬਲਿਕ ਦੇ ਵਿੱਚ ਪੂਰਾ ਰੋਸ ਆ ਇਸ ਚੀਜ਼ਾਂ ਨੂੰ ਬਰਦਾਸ਼ਤ ਕਿਸੇ ਵੀ ਹੱਦ ਤੱਕ ਨਹੀਂ ਕੀਤਾ ਜਾਏਗਾ। ਬੋਲੋ ਜੀ ਕਿੰਨਾ ਕੁ ਰੋਸ ਪਾਇਆ ਜਾ ਰਿਹਾ ਹੈ ਹਿੰਦੂ ਸੰਗਠਨਾ ਜਿਹੜਾ ਹੋਇਆ ਨਹੀਂ ਹੋਣਾ ਕਿਦਾ। ਮੈਂ ਜੇ ਸੰਗਤ ਵਿੱਚ ਬਹੁਤ ਰੋਸ ਆ। ਇਹ ਜਿਹੜੀ ਗੱਲ ਆ ਨਾ ਸੰਗਤ ਨੂੰ ਬੜੀ ਪਿੰਚ ਕੀਤੀ ਆ ਬੜੀ ਮਾੜੀ ਘਟਨਾ ਬੜੀ ਮੰਦ ਭਾਗੀ ਘਟਨਾ ਵਾ। ਔਰ ਇਹਦੇ ਵਾਸਤੇ ਮੰਦਰ ਕਮੇਟੀ ਨੂੰ ਐਕਸ਼ਨ ਲੈਣਾ ਚਾਹੀਦਾ ਹੈ ਜਿਹੜੇ ਉਹਨਾਂ ਨੇ ਮਾਫੀ ਮੰਗਵਾਈ ਆ ਤੇ ਉਹਨੂੰ ਸਰਵਜਨਿਕ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਇਹ ਵੀਡੀਓ ਅਮਰਸਰ ਵਾਇਰਲ ਹੋਈ ਆ ਉਹਦੀ ਮਾਫੀ ਦੀ ਵੀ ਵਾਇਰਲ ਹੋ ਜੇ ਲੋਕਾਂ ਨੂੰ ਪਤਾ ਲੱਗ ਜੇ ਕਿ ਉਸ ਬੰਦੇ ਨੇ ਗਲਤੀ ਕੀਤੀ ਆ ਤੇ ਉਹਦੀ ਮਾਫੀ ਮੰਗੀ ਗਈ ਆ ਅਗਰ ਉਹ ਸਰਮਾਇਦਾਰ ਆ ਕਿੰਨਾ ਕੁ ਸਰਮਾਇਆ ਹੋਊਗਾ ਭਗਵਾਨ ਤੋਂ ਉੱਪਰ ਕੋਈ ਨਹੀਂ ਜੇ ਇਹ ਮੰਦਰ ਦੇ ਬਿਜਾਰੀ ਦੀ ਜੇ ਉਹ ਇੱਜ਼ਤ ਨਹੀਂ ਕਰਦਾ ਮਹਾਰਾਣੀ ਜਿੱਥੇ ਉਹ ਪੂਜਾ ਕਰਨ ਆਇਆ ਮਾਂ ਨੂੰ ਪੂਜਣ ਆਇਆ ਬਾਤਾਂ ਜੀ ਦੇ ਚਰਨ ਪਦਕਾਂ ਨੂੰ ਉਹ ਚੱਕ ਕੇ ਉਹਨੇ ਕੀਤੀ ਆ ਉਸ ਤੋਂ ਵੱਡੀ ਬੇਅਦਬੀ ਆ ਜੇ ਤੇਰੇ ਚ ਦਮ ਹੈਗਾ ਵਾ ਤੂੰ ਮਤਲਬ ਹੋਰ ਕਿਸੇ ਤਰੀਕੇ ਨਾਲ ਆਪਣੇ ਹੱਥ ਵੀ ਹੈਗੇ ਆ ਨਾ ਬੰਦੇ ਦਾ ਬੰਦਾ ਇੱਕ ਪੁਜਾਰੀ ਆ ਪੁਜਾਰੀ ਪੁਜਾਰੀ ਕੋ ਲੜਨ ਦੇ ਮੂਡ ਵਿੱਚ ਨਹੀਂ ਹੁੰਦੇ ਮੰਦਰ ਦੇ ਪੁਜਾਰੀ ਆ ਭਗਵਾਨ ਦਾ ਸ਼ਿੰਗਾਰ ਕਰਦੇ ਆ ਭਗਵਾਨ ਦੀ ਸੇਵਾ ਕਰਦੇ ਆ ਅਸੀਂ ਤੇ ਮੱਥਾ ਟੇਕ ਕੇ ਆਪਣੇ ਆਪਣੇ ਘਰਾਂ 'ਚ ਆਪਣੀਆਂ ਝੋਲੀਆਂ ਫਲਾ ਕੇ ਤੇ ਆ ਜਾਂਦੇ ਆ ਦਾ ਬਾਕੀ ਸਾਰਾ ਦੇਖਰੇਖ ਦਾ ਕੰਮ ਤੇ ਸਾਡੇ ਪੁਜਾਰੀਆਂ ਕੋਲ ਹੁੰਦਾ ਵਾ ਔਰ ਇਹ ਜਿਹੜਾ ਕੰਮ ਹੋਇਆ ਵਾ ਮਾੜਾ ਹੋਇਆ ਵਾ ਮੰਦਰ ਕਮੇਟੀ ਨੂੰ ਇਹਦੇ ਬਾਰੇ ਦੁਬਾਰਾ ਗੌਰ ਕਰਦੇ ਹੋਏ ਬਹੁਤ ਸਖਤ ਐਕਸ਼ਨ ਲੈਣਾ ਚਾਹੀਦਾ ਮੈਂ ਤਾਂ ਕਹਿੰਦਾ ਉਸ ਬੰਦੇ ਦੇ ਖਿਲਾਫ ਮਾਫੀ ਦਾ ਹੱਕ ਦਰਦੀ ਹੈਗਾ ਜੇ ਉਹ ਮਾਫੀ ਉਹਨੇ ਮੰਗਣੀ ਆ ਤੇ ਬਿਆਰੀ ਜੀ ਦੇ ਚਰਨਾਂ ਵਿੱਚ ਬੈਠ ਕੇ ਮੰਗੇ ਮਾਫੀ ਤੇ ਸਾਰੀ ਸੰਗਤ ਉਹ ਗੱਲ ਅਸੈਪਟ ਕਰੋਗੇ ਕਿ ਠੀਕ ਹੈ ਇਹਨੇ ਬੰਦੇ ਨੇ ਗਲਤੀ ਕੀਤੀ ਆ ਤੇ ਇਹਨੇ ਮਾਫੀ ਮੰਗੀ ਆ ਚਲੋ ਇਨਸਾਨ ਗਲਤੀਆਂ ਦਾ ਪਤਲਾ ਜੇ ਗਲਤੀ ਕਰਦਾ ਵਾ ਕਿਹੇ ਵੀ ਕਾਰਨ ਵਸ਼ ਹੋਈ ਆ ਉਹ ਬੰਦਾ ਮੈਨੂੰ ਅਸ਼ਾਂਤ ਜਾਪਿਆ ਵਾ ਉਹਨੇ ਕੋਈ ਉਹਨੇ ਸ਼ਾਂਤੀ ਵਾਲੀ ਗੱਲ ਨਹੀਂ ਕੀਤੀ ਇਹ ਇੱਕਦਮ ਹਾਈਪਰ ਹੋ ਗਿਆ ਵਾ ਹਾਈਪਰ ਹੋ ਕੇ ਬਾਹਰ ਬਾਹਰ ਲੜਾਈ ਕਰੀ ਗਿਆ ਸੋ ਮੰਦਰ ਕਮੇਟੀ ਇੱਕ ਵਾਰੀ ਫੇਰ ਮੰਦਰ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇਹ ਜਿਹੜਾ ਵਾ ਕੋਈ ਛੋਟਾ ਮੈਟਰ ਨਹੀਂ ਆ ਬਹੁਤ ਸੀਰੀਅਸ ਮੈਟਰ ਆ ਇਹਦੇ ਵਾਸਤੇ ਤੁਹਾਨੂੰ ਓਨਾ ਸੀਰੀਅਸ ਹੋਣਾ ਚਾਹੀਦਾ ਹੈ ਅਗਰ ਜੇ ਤੁਹਾਡੇ ਪਰਿਵਾਰ ਦੇ ਕਿਸੇ ਦੇ ਨਾਲ ਇਹ ਹਰਕਤ ਹੋਈ ਹੁੰਦੀ ਫਿਰ ਤੁਹਾਡਾ ਐਕਸ਼ਨ ਕੀ ਹੋਣਾ ਸੀ ਸੋ ਮੰਦਰ ਦੇ ਬਾਹਰ ਗਾਰਡ ਵੀ ਹੁੰਦੇ ਆ ਸਾਡੇ ਔਰ ਉਹਨਾਂ ਨੂੰ ਵੀ ਰੋਕਣਾ ਚਾਹੀਦਾ ਹੈ ਮੰਦਰ ਦੇ ਅੰਦਰ ਬੰਦ ਕਰ ਲੈਣਾ ਚਾਹੀਦਾ ਹੈ ਇਹੋ ਜਿਹੇ ਬੰਦੇ ਨੂੰ ਪੁਲਸ ਨੂੰ ਤੁਰੰਤ ਸੱਦ ਕੇ ਤੇ ਇਹ ਤੇ ਕਾਰਵਾਈ ਕਰਾਉਣੀ ਚਾਹੀਦੀ ਸੀ ਠੀਕ ਹੈ ਅੰਮ੍ਰਿਤਸਰ ਦੇ ਵਿੱਚ ਮੰਦਰ ਨੂੰ ਲੈ ਕੇ ਤੇ ਜੋ ਹੋਇਆ ਉਹ ਕੀ ਜਣਾ ਚੱਲੋ ਦੇਖੋ ਜਿਹੜੇ ਲੋਕ ਇਸ ਮੰਦਰ ਨਾਲ ਜੁੜੇ ਨੇ ਸਮਾਜ ਨਾਲ ਜੁੜੇ ਨੇ ਧਰਮ ਨਾਲ ਜੁੜੇ ਨੇ ਅੱਜ ਫੇਰ ਉਹਨਾਂ ਨੂੰ ਇਹ ਬਹੁਤ ਉਹਨਾਂ ਦੇ ਮਨ ਤੇ ਠੇਸ ਪਹੁੰਚੀ ਹੋਈ ਜਦੋਂ ਇਹ ਸਾਰੀ ਵੀਡੀਓ ਅਸੀਂ ਦੇਖੀ ਹੈ ਦੇਖੋ ਸਭ ਤੋਂ ਪਹਿਲਾਂ ਜਦੋਂ ਇਹ ਘਟਨਾ ਕਰਮ ਹੋਇਆ ਸਵੇਰ ਵਕਤ ਇਹ ਘਟਮੰਦਰ ਮ ਹੋ ਗਿਆ ਉਸ ਬੰਦੇ ਨੇ ਪਹਿਲਾਂ ਤੇ ਪੁਜਾਰੀ ਤੇ ਅਟੈਕ ਕੀਤਾ ਫਿਰ ਸਭ ਤੋਂ ਪਹਿਲਾਂ ਮਾਤਾਵਾਂ ਦੇ ਜਿਹੜੇ ਚੰਨਪਦ ਪਾ ਉਹਨੂੰ ਫੜਿਆ ਦੇਖੋ ਮਾਫੀ ਕਿਸ ਗੱਲ ਦੀ ਦਿੱਤੀ ਜਾ ਰਹੀ ਹੈ ਮਾਫੀ ਪੁਜਾਰੀ ਨਾਲ ਲੜਨ ਦੀ ਦਿੱਤੀ ਜਾ ਰਹੀ ਹੈ ਕਿ ਮਾਤਾ ਦੇ ਜਿਹੜੇ ਚੰਨਪਦ ਕਰਦੇ ਜਾਂਦੇ ਆ ਦੇਖੋ ਸੰਗਠਨ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ ਇਹਨਾਂ ਨੇ ਆਪਸ ਵਿੱਚ ਬਹਿ ਕੇ ਜਿਹੜੀਆਂ ਮਾਫੀਆਂ ਕਰਨੀਆਂ ਕਰ ਲਈਆਂ ਦੇਖੋ ਉਹਨਾਂ ਦਾ ਆਪਣਾ ਇੱਕ ਸਿਸਟਮ ਆ ਕਮੇਟੀ ਚਲਾਉਂਦਾ ਤੇ ਉਹ ਬੰਦਾ ਸਰਮਾਇਦਾਰ ਆ ਤੇ ਪੁਜਾਰੀ ਦਾ ਜਿਹੜਾ ਉਹਨਾਂ ਨੇ ਧੱਕਾ ਕੀਤਾ ਉਹਨਾਂ ਦਾ ਰਾਈ ਦਾਮਾ ਹੋ ਗਿਆ ਚਲੋ ਆਪਾਂ ਉਹ ਵੀ ਗੱਲ ਮੰਨ ਲਈ ਪਰ ਜਿਹੜੀਆਂ ਮਾਤਾ ਦੀਆਂ ਚੰਨਪਤ ਕੋਲੋਂ ਛੇੜਿਆ ਗਿਆ ਜਾਂ ਉਹਨੂੰ ਚੁੱਕਿਆ ਗਿਆ ਮਰਨ ਦੇ ਲਈ ਉਹ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਏਗੀ 100% ਕਾਰਵਾਈ ਹੋਏਗੀ ਵੇਟ ਕਰੋ ਕੱਲ ਅਸੀਂ ਮੰਗ ਪੱਤਰ ਜੋ ਦਰਖਾਸਤ ਆ ਦੇ ਰਹੇ ਆ ਸਖਤਨ ਰਲ ਕੇ ਸਿੰਗਲ ਅਰਸ਼ ਕਰਨਗੇ ਮੰਦਰ ਨਾਲ ਸਾਡੀ ਕੋਈ ਲੜਾਈ ਨਹੀਂ ਕਮੇਟੀ ਜੇ ਪੈਸੇ ਸਾਂਭ ਸਕਦੀ ਆ ਤੇ ਮਰਿਆਦਾ ਵੀ ਇਹਨਾਂ ਨੂੰ ਸਾਂਭਣੀ ਪਏਗੀ ਇਹ ਇਹਨਾਂ ਦਾ ਕੰਮ ਆ ਸਾਡਾ ਕੰਮ ਨਹੀਂ ਆ ਜੇ ਮਰਿਆਦਾ ਨਹੀਂ ਸਾਂਭ ਸਕਦੇ ਤੇ ਸਾਰੇ ਕਮੇਟੀ ਮੈਂਬਰ ਸੀਫਾ ਦੇ ਦੋ ਨਵੀਂ ਕਮੇਟੀ ਬਣਾ ਜਿਹੜੇ ਪ੍ਰੈਸ ਕਾਨਫਰੰਸ ਕੀਤੀ ਮੰਦਰ ਦੇ ਖਿਲਾਫ ਕਿ ਉਹ ਸਖਸ਼ ਦੇ ਖਿਲਾਫ ਜਿਹਨੇ ਬੇਰਵੀ ਕੀਤੀ ਦੇਖੋ ਜੀ ਸਾਡਾ ਪਹਿਲਾ ਰੋਸ ਮੰਦਰ ਕਮੇਟੀ ਦੇ ਖਿਲਾਫ ਆ ਕਿਉਂਕਿ ਮੰਦਰ ਪ੍ਰਬੰਧਕ ਕਮੇਟੀ ਜਿਹੜੀ ਹੁੰਦੀ ਹੈ ਨਾ ਪੁਜਾਰੀ ਉਹਦੇ ਨੇ ਅੰਦਰ ਕੰਮ ਕਰਦਾ ਤੇ ਪੁਜਾਰੀ ਦੀ ਇੱਜ਼ਤ ਮਾਨ ਦੀ ਰੱਖਿਆ ਕਰਦੀ ਉਹਨਾਂ ਨੇ ਸੁਰੱਖਿਆ ਕਰਦੀ ਉਹਨਾਂ ਨੇ ਜੇ ਕੋਈ ਡਿਸਟਰਬ ਹੁੰਦਾ ਉੱਥੇ ਆ ਕੇ ਇਹੋ ਜਿਹੀ ਹਰਕਤ ਕਰਦਾ ਤੇ 100% ਉੱਥੇ ਕਾਨੂੰਨੀ ਕਾਰਵਾਈ ਮੰਦਰ ਕਮੇਟੀ ਕਰਾਵੇ ਜੇ ਮੰਦਰ ਕਮੇਟੀ ਨਹੀਂ ਕਰਦੀ ਤੇ ਪਰ ਸਿਕਾਠਨ ਕਦਰ ਹੀ ਆ ਸਮਾਜ ਕਦਰ ਹੀ ਆ 100% ਜਵਾਬ ਦੇਵਾਂਗੇ ਜਿਹੜੀ ਮਤਾਜੀ ਦੀ ਚਰਨ ਪਾਦੂਗਾ ਚੁੱਕੀ ਗਈ ਨਾ ਉਤੋਂ ਮਰਨ ਦੀ ਕੋਸ਼ਿਸ਼ ਕੀਤੀ ਗਈ ਆ ਪੁਜਾਰੀ ਦਾ ਜੋ ਆ ਉਹਦਾ ਅਸੀਂ 100% ਤਰਖਾਸ ਦੇ ਕੇ ਇਹ ਗੱਲ ਦੁਬਾਰਾ ਸ਼ੁਰੂ ਕਰਾਂਗੇ ਕਿਉਂਕਿ ਉਹਨਾਂ ਨੇ ਤੇ ਮਿੱਟੀ ਪਾਤੀ ਕਿਉਂਕਿ ਸ਼ਾਇਦ ਉਹ ਵਪਾਰੀ ਪੈਸੇ ਵਾਲਾ ਸੀ ਤਗੜਾ ਸੀ ਅੰਦਰ ਪੈ ਕੇ ਕੀ ਹੋਇਆ ਜਾਂ ਤੇ ਕੋਈ ਗੱਲ ਹੁੰਦੀ ਤੇ ਖੁੱਲ ਕੇ ਹੁੰਦੀ ਇਸ ਲਈ ਸੋ ਵੇਟ ਕਰੋ ਸਮਾਜ ਜਾਗਿਆ ਹੈ ਜਵਾਬ ਜਰੂਰ ਮਿਲੇਗਾ ਜਸ